ਜੋ ਇਹ ਜਾਣੈ, ਜਿਹਨੂੰ ਇਹ ਗੱਲ ਦਾ ਪਤਾ ਹੈ, ਉਹ ਇਹ ਨਾ ਹੈ, ਸੋ ਇਹ ਨਾ ਹੈ, ਸੌਰੀ, ਸੋ ਇਹ ਨਾ ਹੈ। ਜੋ ਤੈਨੂੰ ਪਤਾ ਹੈ ਉਹ ਹੈ ਨਹੀਂ ਵੀ ਇਹ ਮਰ ਜਾਣਾ ਹੈ, ਖਤਮ ਹੋ ਜਾਣਾ ਹੈ, ਇਹਨੇ ਰਹਿਣਾ ਨਹੀਂ, ਅਗਲਾ ਜਨਮ ਪਿਛਲਾ ਜਨਮ ਉਹਨੂੰ ਹੀ ਰੋਈ ਜਾਣਾ ਤੂੰ, ਜਿਹਨੂੰ ਤੂੰ ਜਾਣ ਰਿਹਾ ਉਹ ਹੈ ਨਹੀਂ। ਹੁਣ ਕਹਿ ਰਹੇ ਨੇ ਜਾਣਨ ਹਾਰੇ ਕੋ ਬਲ ਜਾਉ, ਜਿਹਨੂੰ ਜਾਣ ਹੈ, ਜਿਹਨੂੰ ਜਾਣਕਾਰੀ ਹੈ, ਜਿਸ ਨੂੰ ਇਸ ਗੱਲ ਦੀ ਸਮਝ ਹੈ, ਗੁਰੂ ਪਾਤਸ਼ਾਹ ਕਹਿੰਦੇ ਬਲ ਜਾਓ, ਉਹਦੇ ਅੱਗੇ ਮੈਂ ਆਪਣਾ ਬਲ ਹਾਰ ਜਾਣਾ, ਮੈਂ ਉਹਦੇ ਅੱਗੇ ਸਰੈਂਡਰ ਕਰ ਦੇਣਾ, ਮੈਂ ਉਹਦੇ ਅੱਗੇ ਇਹ ਆਪਣੀ ਨੌਲੇਜ ਦੀ, ਵਿਜ਼ਡਮ ਦੀ ਕੋਈ ਗੱਲ ਨਹੀਂ ਕਰਦਾ, ਕਿਉਂਕਿ ਉਹ ਵੀ ਜਾਣਨਹਾਰ ਹੈ। ਉਹ ਕੀ ਹੈ? ਬ੍ਰਹਮ ਗਿਆਨੀ ਹੈ। ਪਹਿਲੇ ਉੱਪਰ ਕਹਿੰਦਾ ਬ੍ਰਹਮ ਗਿਆਨੀ ਮਿਲ ਕਰੋ ਵਿਚਾਰ, ਉੱਥੇ ਵਿਚਾਰ ਕਰੋ, ਬ੍ਰਹਮ ਗਿਆਨੀ ਨੂੰ ਪੁੱਛੋ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਜਾਣਨ ਹਾਰੇ ਕੋ ਬਲ ਜਾਉ, ਉਹਨੂੰ ਮੈਂ ਬਲ ਜਾਣਾ। ਅੱਗੇ ਕਹਿ ਰਹੇ ਨੇ ਕਹਿ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੇ ਜਾਇਆ। ਹੁਣ ਇੱਥੇ ਇਸ ਤੋਂ ਵੱਡੀ ਕਿਹੜੀ ਸਟੇਟਮੈਂਟ ਕਿਸੇ ਨੂੰ ਚਾਹੀਦੀ ਹੈ ਜਿਹਨੂੰ ਇਹ ਨਹੀਂ ਸਮਝ ਆ ਰਹੀ? ਤੇ ਉਹ ਸੁਪਨ ਭਿਆ ਪਖਲਾਏ ਅੰਧ ਹੈ। ਕਹੋ ਨਾਨਕ ਗੁਰ, ਹੁਣ ਗੁਰ ਦਾ ਮਤਲਬ ਹੈ ਵਿਜ਼ਡਮ, ਵਾਈਜ਼ਨੈਸ। ਇੱਥੇ ਸਿਹਾਰੀ ਲੱਗੀ ਹੈ, ਮੈਨੂੰ ਇੰਨਾ ਕੁ ਪਤਾ ਹੈ ਵੀ ਇਹ ਕਿਰਿਆ ਹੈ, ਇਹ ਉਸ ਦਾ ਗਿਆਨ, ਗੁਰੂ ਦਾ ਗਿਆਨ, ਸਤਿਗੁਰੂ ਦਾ ਦਿੱਤਾ ਹੋਇਆ ਵਿਜ਼ਡਮ, ਵਾਈਜ਼ਨੈਸ ਜੋ ਮੇਰੇ ਅੰਦਰ ਵੀ ਉਹੀ ਚੀਜ਼ ਹੈ। ਭਰਮ ਚੁਕਾਇਆ, ਮੇਰੇ ਤੋਂ ਜਿਹੜੀ ਲਾਈਫ ਦਾ ਇਹ ਭਰਮ ਪਿਆ ਸੀ ਉਹ ਚੂਕ ਗਿਆ। ਚੂਕ ਗਿਆ ਮਤਲਬ ਖਤਮ ਹੋ ਗਿਆ, ਵੈਨਿਸ਼ ਹੋ ਗਿਆ, ਡਿਸਟਰੋਏ ਹੋ ਗਿਆ। ਮੈਂ ਹੁਣ ਉਸ ਭਰਮ ਚੋਂ ਬਾਹਰ ਆ ਚੁੱਕਾ, ਮੈਨੂੰ ਉਸ ਪੁਰਾਣੀ ਮੌਤ ਤੇ ਨਵੇਂ ਜੀਵਨ ਦੇ ਵਿੱਚੋਂ ਬਾਹਰ ਕੱਢਤਾ। ਜੋ ਕੁਛ ਹੈ ਕਹਿੰਦੇ ਹੁਣ ਹੈ। ਭਰਮ ਚੁਕਾਇਆ, ਨਾ ਕੋਈ ਮਰੈ, ਕੋਈ ਨਹੀਂ ਮਰਦਾ, ਨਾ ਆਵੇ ਜਾਇਆ, ਨਾ ਆ ਰਿਹਾ ਨਾ ਜਾ ਰਿਹਾ, ਸਭ ਐਗਜ਼ਿਸਟੈਂਸ ਦੇ ਵਿੱਚ ਹੈ। ਲਾਸਟ ਤੱਕ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਫਾਈਨਲ ਵਰਡਿਕਟ ਦਿੱਤਾ, ਨਾ ਕੋਈ ਮਰੇ ਨਾ ਆਵੇ ਜਾਇਆ, ਕੋਈ ਨਹੀਂ ਆ ਰਿਹਾ ਜਾ ਰਿਹਾ। ਸੋ ਅਸੀਂ ਇਹ ਜੀਵਨ ਨੂੰ ਇਨਸਾਨੀਅਤ ਦੇ ਰੂਪ ਦੇ ਵਿੱਚ ਇੱਕ ਅੱਛਾ ਖਿੜਾਉਦਾਰ, ਇੱਕ ਚੜ੍ਹਦੀ ਕਲਾ ਵਾਲਾ ਜੀਵਨ ਅਸੀਂ ਇੱਥੇ ਜੀ ਕੇ ਆਪਣਾ ਸਾਰਥਕ ਕਰ ਸਕਦੇ ਹਾਂ, ਤਾਂ ਕਿ ਸਾਡਾ ਮੈਂਟਲ ਪੀਸ, ਆਪਣਾ AMAR ANAND ਸਾਨੂੰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।